ਅੱਜ ਮਾਨਯੋਗ ਐਸਐਸਪੀ ਸ਼੍ਰੀ ਦਿੱਤਿਆ ਜੀ ਦੇ ਨਿਸ਼ਾਨਦੇਸ਼ਾਂ ਤੇ ਪੂਰੇ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਆ ਜਿਹੜੀ ਆ ਸਪੈਸ਼ਲ ਡਰਾਈਵ ਚਲਾਈ ਗਈ ਆ ਜਿਹਦੇ ਵਿੱਚ ਅਸੀਂ ਟ੍ਰੈਫਿਕ ਨੂੰ ਮੁੱਖ ਰੱਖਦੇ ਹੋਏ ਜਿਹੜੇ ਸਾਨੂੰ ਕੰਪਲੇਂਟਸ ਆ ਰਹੀਆਂ ਸੀਗੀਆਂ ਪਿਛਲੇ ਕੁਝ ਦਿਨਾਂ ਤੋਂ ਕਿ ਜਦੋਂ ਸਕੂਲ ਕਾਲਜਸ ਦੇ ਵਿੱਚ ਛੁੱਟੀ ਹੁੰਦੀ ਹੈ ਤੇ ਕੁਝ ਜਿਹੜੇ ਸ਼ਰਾਰਤੀ ਅਨਸਰ ਨੇ ਉਹ ਬੱਚਿਆਂ ਨੂੰ ਪਰੇਸ਼ਾਨ ਕਰਦੇ ਸੋ ਉਹਨਾਂ ਦੇ ਅਗੇਂਸਟ ਸਪੈਸ਼ਲ ਡਰਾਈਵ ਨੂੰ ਵਿੱਚ ਲੈ ਕੇ ਅੱਜ ਵਕ ਵਕ ਸਕੂਲਾਂ ਤੇ ਕਾਲਜਾਂ ਦੇ ਬਾਹਰ ਜਿਹੜਾ ਹੈਗਾ ਆ ਉਹ ਨਾਕਾਬੰਦੀ ਕੀਤੀ ਗਈ ਹੈ ਰੈਗੂਲੇਸ਼ਨ ਆਫ ਟ੍ਰੈਫਿਕ ਜਿਹੜਾ ਉਹਨੂੰ ਮੁੱਖ ਰੱਖਿਆ ਜਾ ਰਿਹਾ ਤਾਂ ਕਿ ਪਬਲਿਕ ਨੂੰ ਕੋਈ ਪਰੇਸ਼ਾਨੀ ਨਾ ਹੋਵੇ। ਔਰ ਇਸ ਦੇ ਨਾਲ ਨਾਲ ਜਿੰਨੇ ਵੀ ਇਹ ਸ਼ਰਾਰਤੀ ਅਨਸਰ ਨੇ ਉਹਨਾਂ ਦੇ ਉੱਤੇ ਨਕੇਲ ਜਿਹੜੀ ਉਹ ਕਸੀ ਜਾ ਰਹੀ ਹੈ। ਸਰ ਕਿਰੇ ਕਿਰੇ ਸਕੂਲ ਕਾਲਜਾਂ ਦੇ ਜਾਜ ਇਨਫੋਰਮੇਸ਼ਨਾਈਜ਼ ਹੱਦੀ ਤੇ। ਉਹ ਇਹਦੇ ਚ ਅੱਜ ਜਿਵੇਂ ਸਾਨੂੰ ਐਸਡੀ ਕਾਲਜ ਦੇ ਬਾਰੇ ਸੀਗਾ ਗਵਰਨਮੈਂਟ ਕਾਲਜ ਹੈਗਾ ਜੀ। ਔਰ ਵਕ-ਵਕ ਸਕੂਲ ਹੈਗੇ ਨੇ ਤਿੰਨ ਜੀ। ਜਿਹਦੇ ਵਿੱਚ ਆਪਣਾ ਗੋਲਡਨ ਗਰੁੱਪ ਵਾਲਿਆਂ ਦੇ ਸਕੂਲ ਹੈਗੇ ਨੇ, ਦੋ ਗਰੁੱਪ ਹੋਰ ਹੈਗੇ ਨੇ ਉਹਨਾਂ ਦੇ ਸਕੂਲ। ਔਰ ਵੈਸੇ ਅਸੀਂ ਅੱਜ ਪੂਰੇ ਜ਼ਿਲ੍ਹੇ ਦੇ ਵਿੱਚ ਇਹ ਡਰਾਈਵ ਚਲਾਈ ਹੋਈ ਆ ਵਕ ਸਾਰੇ ਆਪਣੀਆਂ ਟੀਮਾਂ ਲਾਈਆਂ ਹੋਈਆਂ ਨੇ ਕੁਝ ਜਗ੍ਹਾ ਦੇ ਉੱਪਰ ਅਸੀਂ ਜਿਹੜਾ ਹੈਗਾ ਉਹ ਆਪਣੇ ਸਿਵਲ ਕਪੜਿਆਂ ਦੇ ਵਿੱਚ ਵੀ ਸਾਡੇ ਜਿਹੜੇ ਯੂਨਿਟਸ ਨੇ ਉਹ ਵੀ ਤਾਇਨਾਤ ਕੀਤੇ ਗਏ ਨੇ ਸੋ ਦੈਟ ਸਾਨੂੰ ਇੱਕ ਗਰਾਊਂਡ ਰਿਐਲਿਟੀ ਦੀ ਜਿਹੜਾ ਉੱਥੋਂ ਪਤਾ ਲੱਗੇ ਕੀ ਹੋ ਰਿਹਾ ਸੋ ਅਕੋਰਡਿੰਗ ਟੂ ਦੈਟ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਜ਼ਿਆਦਾ ਸਖਤੀ ਕੀਤੀ ਜਾਊਗੀ ਔਰ ਬੱਚਿਆਂ ਦੀ ਅਤੇ ਸਟਾਫ ਦੀ ਸੇਫਟੀ ਅਤੇ ਸੁਰੱਖਿਆ ਨੂੰ ਮੁੱਖ ਰੱਖਦੇ ਹੋਏ ਜਿਹੜੀ ਇਹ ਡਰਾਈਵ ਚਲਾਈ ਗਈ ਖਾਸ ਤੌਰ ਤੇ ਦੇਖਿਆ ਜਾਂਦਾ ਵੀ ਜਿਹੜੇ ਜੋਨ-ਜੋਨ ਹੈਗੇ ਨੇ ਮੋਡੀਫਾਈ ਵਾਹਨ ਜਿਹੜੇ ਹੈਗੇ ਜਾਂ ਬੁਲਟ ਮੋਟਰਸਾਈਕਲ ਜਾਂ ਹੋਰ ਥਾਰਾ ਗੱਡੀਆਂ ਉਹਨਾਂ ਬਾਰੇ ਕੀ ਕਹਿ ਟਾਈਮ ਬਾ ਟਾਈਮ ਹਮੇਸ਼ਾ ਅਪੀਲ ਕਰਦੇ ਰਹੇ ਨੇ ਕਿ ਜਿਹੜੇ ਤੁਹਾਡੇ ਵਾਹਨ ਹੈਗੇ ਨੇ ਉਹਨਾਂ ਨੂੰ ਜਿਹੜੀਆਂ ਐਕਸਟਰਾ ਮੋਡੀਫਿਕੇਸ਼ਨ ਨੇ ਜਿਹੜੀਆਂ ਰੂਲਸ ਦੇ ਅਗੇਂਸਟ ਨੇ ਉਹ ਨਾ ਕਰਵਾਉਣ ਅਗਰ ਫਿਰ ਵੀ ਇਦਾਂ ਦੀ ਕੋਈ ਵਹੀਕਲ ਸਾਡੇ ਨਜ਼ਰ ਦੇ ਵਿੱਚ ਆਉਂਦੀ ਹੈ ਸਾਡੇ ਧਿਆਨ ਦੇ ਵਿੱਚ ਆਉਂਦੀ ਹੈ ਤੇ ਉਹਦੇ ਖਿਲਾਫ ਅਸੀਂ ਜਿਹੜਾ ਹੈ ਉਹ ਐਕਸ਼ਨ ਲੈ ਰਹੇ ਹਾਂ ਅਸ ਪਰ ਰੂਲਸ ਸਰ ਕੱਲ ਦੀ ਇੱਕ ਵਾਰ ਤੁਹਾਨੂੰ ਜ਼ਾਤਿਰ ਵੀ ਪਿੰਡ ਗੱਲ ਹੋ ਰਹੀ ਪਿੰਨ ਬਸ ਹੁੰਗਾਦੀ ਮਦਨਨੇਸ਼ਰੀ ਹਾਲ ਦੇ ਤੇ ਵੀ ਪਰ ਉਹ ਤੁਹਾਡੇ ਧਿਆਨ ਚ ਨਹੀਂ ਦੇਖੋ ਉਹਨਾਂ ਦੇ ਉੱਤੇ ਅਸੀਂ ਹਰ ਵੇਲੇ ਕਾਰਵਾਈ ਕਰਦੇ ਹਾਂ ਜਿੱਦਾਂ ਹੀ ਸਾਡੇ ਧਿਆਨ ਚ ਕੋਈ ਇਹੋ ਜਿਹੀ ਖਬਰ ਆਉਂਦੀ ਉਸ ਬੱਚੇ ਨੂੰ ਜਾ ਕੇ ਸਭ ਤੋਂ ਪਹਿਲਾਂ ਉਹਦੀ ਮੈਡੀਕਲ ਫਰਸਟ ایڈ ਜਿਹੜੀ ਉਹ ਦਵਾਈ ਜਾਂਦੀ ਫਿਰ ਅਸੀਂ ਉਹਨਾਂ ਤੋਂ ਇਹ ਵੀ ਪੁੱਛਦੇ ਹਾਂ ਕਿ ਉਹ ਕਿੱਥੋਂ ਲੈ ਕੇ ਆਉਂਦੇ ਨੇ ਉਹਦੇ ਬੈਕਵਰਡ ਤੇ ਫਾਰਵਰਡ ਲਿੰਕਸ ਦੇ ਉੱਪਰ ਸਪੈਸ਼ਲ ਟੀਮਸ ਲੱਗੀਆਂ ਹੋਈਆਂ ਨੇ ਉਹ ਕੰਮ ਕਰ ਰਹੀਆਂ ਨੇ ਉਹ ਡੇਲੀ ਤੁਸੀਂ ਦੇਖਦੇ ਹੋਵੋਗੇ ਗੁਰਦਾਸਪੁਰ ਪੁਲਿਸ ਦੁਆਰਾ ਜਿਹੜਾ ਹੈਗਾ ਉਹ ਲਗਾਤਾਰ ਰਿਕਵਰੀਜ਼ ਵੀ ਕੀਤੀਆਂ ਜਾਂਦੀਆਂ ਨੇ ਔਰ ਇਸ ਤਰ੍ਹਾਂ ਦੇ ਜਿਹੜੇ ਬੱਚੇ ਨੇ ਜਿਹੜੇ ਮੈਂ ਇਹਨਾਂ ਨੂੰ ਕਹੂੰਗਾ ਕਿ ਇਹ ਬੱਚੇ ਬਿਮਾਰ ਨੇ ਸੋ ਇਹਨਾਂ ਦਾ ਇਲਾਜ ਕਰਾਉਣ ਦੀ ਜਿਹੜੀ ਹੈਗੀ ਆ ਉਹ ਵੀ ਸਾਡੀ ਜ਼ਿੰਮੇਵਾਰੀ ਹੁੰਦੀ ਹੈ ਸਿਵਲ ਪ੍ਰਸ਼ਾਸਨ ਦੇ ਨਾਲ ਮਿਲ ਕੇ ਅਸੀਂ ਇਹ ਜਿਹੜੇ ਜੇ ਸਾਡੇ ਕੋਲ ਕੋਈ ਇਦਾਂ ਦੇ ਬੱਚੇ ਆਉਂਦੇ ਨੇ ਜਾਂ ਸਾਡੇ ਧਿਆਨ 'ਚ ਹੁੰਦਾ ਹੈ ਅਸੀਂ ਆਪਦੀ ਟੀਮ ਉੱਤੇ ਭੇਜਦੇ ਹਾਂ ਉਹਨਾਂ ਨੂੰ ਅਸੀਂ ਡੀ ਐਡਿਕਸ਼ਨ ਸੈਂਟਰਸ ਦੇ ਵਿੱਚ ਆਲ ਸੈਂਟਰਸ ਦੇ ਵਿੱਚ ਅਕੋਰਡਿੰਗ ਟੂ देयर ਨੀਡ ਜਿਹੜਾ ਆ ਉਹ ਮੈਡੀਕਲ ਸਟਾਫ ਦੇ ਨਾਲ ਡਿਸਕਸ ਕਰਕੇ ਉਹਨਾਂ ਦਾ ਇਲਾਜ ਵੀ ਕਰਵਾ ਰਹੇ ਹਾਂ ਪੁਲਿਸ ਨੂੰ ਅਕਸਰ ਦੇਖਿਆ ਜਾਂਦਾ ਕਿ ਲੋਕਾਂ ਦੀ ਸਹਾਇਤਾ ਲਈ ਆ ਜਾਂ ਫਿਰ ਲੋਕਾਂ ਨੂੰ ਇਹ ਮਹਿਸੂਸ ਕਿਵਾ ਜਾਂਦਾ ਕਿ ਕੋਈ ਸੁਰੱਖਿਅਤ ਨਹੀਂ। ਪਰ ਇੱਕ ਨਾ ਖਬਰ ਪਿਛਲੇ ਦਿਨੀ ਆਈ ਸੀ ਕਿ ਥਾਣਾ ਸਿਟੀ ਵਿੱਚ ਇੱਕ ਵਿਅਕਤੀ ਦਾ ਸਾਈਕਲ ਚੋਰੀ ਹੋ ਗਿਆ ਸੀ ਤੇ ਕਾਫੀ ਉਹਨੂੰ ਦਿੱਕਤ ਆਈ ਸੀ। ਇੱਥੇ ਤੱਕ ਕਿ ਨਾ ਸੀਸੀਟੀਵੀ ਵੀ ਨਹੀਂ ਦਿੱਤੀ ਗਈ। ਹਾਲਾਂਕਿ ਸਾਈਕਲ ਮਿਲ ਗਿਆ ਸੀ ਬਾਅਦ ਵਿੱਚ। ਪਰ ਕਿਤੇ ਨਾ ਕਿਤੇ ਲੋਕਾਂ ਦੇ ਮਨ ਵਿੱਚ ਉਹ ਜੇ ਕੰਪਲੇਨਟ ਕਰਨ ਤੋਂ ਵੀ ਡਰ ਰਹੇਗਾ ਤੇ ਕਿਵੇਂ ਸੁਰੱਖਿਅਤ ਹੋ। ਦੇਖੋ ਅਸੀਂ ਤੇ ਹੈ ਹੀ ਪਬਲਿਕ ਦੇ ਵਾਸਤੇ। ਸਾਡਾ ਜਿਹੜਾ ਪਹਿਲਾ ਧਰਮ ਤੇ ਕਰਮ ਹੈ ਉਹ ਪਬਲਿਕ ਦੀ ਸੇਫਟੀ ਨੂੰ ਮੁੱਖ ਰੱਖਦੇ ਹੋਈ ਅਸੀਂ ਆਪਦਾ ਨਿਭਾ ਰਹੇ ਹਾਂ ਔਰ ਸਾਈਕਲ ਦੀ ਜਿਹੜੀ ਗੱਲ ਹੈਗੀ ਉਹ ਸਾਈਕਲ ਜਿਹੜਾ ਲੱਭਣ ਦੇ ਵਿੱਚ ਵੀ ਉਹਦੇ ਵਿੱਚ ਜਿਹੜਾ ਹੈਗਾ ਆ ਉਹ ਸਾਡੀਆਂ ਟੀਮਸ ਲੱਗੀਆਂ ਹੋਈਆਂ ਸੀ। ਸੀਸੀਟੀਵੀ ਜਿਹੜਾ ਉਹ ਕਈ ਵਾਰੀ ਅਸੀਂ ਇਸ ਕਰਕੇ ਪ੍ਰੋਵਾਈਡ ਨਹੀਂ ਕਰਦੇ ਕਿਉਂਕਿ ਉਹ ਬਹੁਤ ਜਲਦੀ ਵਾਇਰਲ ਹੋ ਜਾਂਦਾ ਹੈ ਔਰ ਜਿਹੜੇ ਇਦਾਂ ਦੇ ਚੋਰ ਹੁੰਦੇ ਨੇ ਜਿਨ੍ਹਾਂ ਨੇ ਇਹ ਕੰਮ ਕੀਤਾ ਹੁੰਦਾ ਉਹ ਵੀ ਇਸ ਤਰ੍ਹਾਂ ਖੋ ਜਾਂਦੇ ਨੇ ਫਿਰ। ਸੋ ਕਈ ਵਾਰੀ ਸਾਨੂੰ ਅੰਡਰ ਕਵਰ ਰਹਿ ਕੇ ਵੀ ਕੰਮ ਕਰਨਾ ਪੈਂਦਾ ਔਰ ਸਾਡੀਆਂ ਟੀਮਾਂ ਲਗਾਤਾਰ ਚੱਲਦੀਆਂ ਪਈਆਂ ਨੇ ਸਪੈਸ਼ਲ ਬ੍ਰਾਂਚ ਇਸ ਕੰਮ ਦੇ ਉੱਤੇ ਹੈਗੀ। ਮਾਨਯੋਗ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਹੇਠ ਜਿਹੜੀਆਂ ਹੈਗੀਆਂ ਸਾਡੀਆਂ ਸਪੈਸ਼ਲ ਸੈੱਲ ਤੇ ਸਪੈਸ਼ਲ ਟੀਮਜ਼ ਵੱਖਰੀਆਂ ਲੱਗੀਆਂ ਹੋਈਆਂ ਨੇ ਸੋ ਹਰ ਤਰ੍ਹਾਂ ਦੇ ਨਾਲ ਅਸੀਂ ਜਿਹੜਾ ਹੈ ਉਹ ਪਬਲਿਕ ਦੀ ਸੇਫਟੀ ਨੂੰ ਮੁੱਖ ਰੱਖਦੇ ਆਂ ਔਰ ਮੈਂ ਤੁਹਾਡੇ ਸਾਹਮਣੇ ਰਹੀਆਂ ਯਕੀਨ ਦਿਵਾਉਣਾ ਕਿ ਗੁਰਦਾਸਪੁਰ ਪੁਲਿਸ ਜਿਹੜੀ ਆ ਉਹ 24 ਆਵਰ ਪਬਲਿਕ ਦੀ ਸੇਫਟੀ ਵਾਸਤੇ ਬਿਲਕੁਲ ਤਿਆਰ ਹੈ